ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ ਅੱਠਵਾਂ। ਇਸ ਨੂੰ ਲਿਖਿਆ ਹੈ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਗੁਰਵੀਰ ਤਰਸੇਮ ਨੂੰ ਕਹਿਣ ਲੱਗਾ, ਡੈਡੀ ਜੀ, ਤੁਹਾਨੂੰ ਪਤਾ ਹੈ ਮਾਮਾ ਜੀ ਸਾਡਾ ਦੋਵਾਂ ਦਾ ਕਿੰਨਾ ਪਿਆਰ ਕਰਦੇ ਨੇ। ਮੇਰਾ ਤਾਂ ਕੱਲ੍ਹ ਦਾ ਸੋਚ-ਸੋਚ ਕੇ ਬੁਰਾ ਹਾਲ ਸੀ, ਕਿਤੇ ਮਾਮਾ ਜੀ ਐਵੇਂ ਨਾ ਸੋਚਦੇ ਹੋਣ ਕਿ ਮੈਂ ਨਾਨੀ ਜੀ ਤੋਂ ਵਸੀਅਤ ਵਾਲਾ ਕੰਮ ਕਰਵਾਇਆ ਹੈ। ਤਰਸੇਮ, ਉਹ ਨਹੀਂ ਪੁੱਤ, ਤੇਰਾ ਮਾਮਾ ਬਹੁਤ ਸੁਲਝਿਆ ਹੋਇਆ ਹੈ। ਫਿਰ ਪੁੱਤ ਸਤਨਾਮ ਆਪਾਂ ਨੂੰ ਕਿਹੜਾ ਜਾਣਦਾ ਨਹੀਂ, ਤੂੰ ਐਵੇਂ ਮੂੰਹ ਨਿੱਕਾ ਜਿਹਾ ਕੀਤਾ। ਚੱਲ ਉੱਠ ਮੇਰਾ ਸ਼ੇਰ, ਆਪਾਂ ਖੇਤ ਨੂੰ ਚੱਲੀਏ। ਉਹ ਦੋਵੇਂ ਪਿਓ ਪੁੱਤ ਖੇਤ ਨੂੰ ਚਲੇ ਗਏ। ਚਲੋ ਜੀ, ਦਿਨ ਬੀਤਣ ਲੱਗੇ ਤੇ ਜ਼ਿੰਦਗੀ ਫਿਰ ਰਮਾ ਹੋ ਗਈ। ਸੁਰਜੀਤ ਕੌਰ ਕਿਤੇ ਬਿਮਾਰ ਹੋ ਜਾਂਦੀ, ਕਦੇ ਠੀਕ ਹੋ ਜਾਂਦੀ। ਤਰਸੇਮ ਹੁਣੀ ਰਮਨਦੀਪ ਤੇ ਅਮਨਦੀਪ ਹੁਣਾਂ ਵਾਸਤੇ ਮੁੰਡੇ ਵੀ ਦੇਖਣ ਲੱਗੇ ਸੀ। ਰਮਨ ਦੇ ਵੀ ਫਾਈਨਲ ਪੇਪਰ ਖਤਮ ਹੋਣ ਵਾਲੇ ਸੀ। ਅਮਨ ਦਾ ਹਾਲੇ ਇੱਕ ਸਮੈਸਟਰ ਰਹਿੰਦਾ ਸੀ। ਇਹਨਾਂ ਦਿਨਾਂ ਵਿੱਚ ਹੀ ਸਤਨਾਮ ਦੇ ਨਾਲ ਕੰਮ ਕਰਦੇ ਮੁੰਡੇ ਨੇ ਆਪਣੇ ਦੋਸਤ ਦੇ ਛੋਟੇ ਭਰਾ ਦੀ ਦੱਸ ਪਾਈ। ਸਤਨਾਮ ਐਤਵਾਰ ਨੂੰ ਤਰਸੇਮ ਤੇ ਚਰਨਜੀਤ ਦੇ ਭਰਾ ਜੱਗੀ ਨੂੰ ਨਾਲ ਲੈ ਕੇ ਮੁੰਡਾ ਦੇਖ ਆਇਆ। ਤਿੰਨਾਂ ਨੂੰ ਹੀ ਘਰ-ਬਾਰ ਤੇ ਮੁੰਡਾ ਪਸੰਦ ਸੀ। ਮੁੰਡਾ ਪਲੱਸ ਟੂ ਤੱਕ ਪੜ੍ਹਿਆ ਸੀ, ਪਰ ਜ਼ਮੀਨ ਵਾਧੂ ਸੀ। ਦੋਵੇਂ ਭਰਾ ਖੇਤੀ ਕਰਦੇ ਸੀ। ਰਮਨ ਦਾ ਇੱਕ ਪੇਪਰ ਰਹਿੰਦਾ ਹੋਣ ਕਰਕੇ ਦੇਖ ਦਿਖਾਈ ਪੰਦਰਾਂ ਦਿਨ ਬਾਅਦ ਦੀ ਰੱਖ ਲਈ। ਗੁਰਵੀਰ ਨੂੰ ਜਦੋਂ ਪਤਾ ਲੱਗਿਆ, ਡੈਡੀ ਜੀ, ਮਾਮਾ ਜੀ ਮੁੰਡਾ ਨੌਕਰੀ ਵਾਲਾ ਦੇਖ ਲੈਂਦੇ, ਤੁਹਾਨੂੰ ਪਤਾ ਹੈ ਰਮਨ ਨੂੰ ਤਾਂ ਜੌਬ ਦਾ ਕਿੰਨਾ ਸ਼ੌਂਕ ਹੈ। ਤਰਸੇਮ, ਗੁਰਵੀਰ, ਮੁੰਡੇ ਨੂੰ ਪੰਦਰਾਂ ਕਿੱਲੇ ਜ਼ਮੀਨ ਦੇ ਆਉਂਦੇ ਐ, ਦੋਵੇਂ ਭਰਾ ਤੀਹ ਏਕੜ ਦੀ ਖੇਤੀ ਕਰਦੇ ਨੇ। ਤਰਸੇਮ ਅੱਗੇ ਦੱਸਣ ਲੱਗਾ ਕਿ ਕੰਪੈਨ ਵੀ ਉਹਨਾਂ ਕੋਲ, ਕੋਠੀ ਵੀ ਬਹੁਤ ਵਧੀਆ ਬਣਾਈ ਐ। ਗੁਰਵੀਰ, ਫਿਰ ਨਹੀਂ ਉਹ ਰਮਨ ਨੂੰ ਜੌਬ ਕਰਨ ਦਿੰਦੇ। ਸਤਨਾਮ ਵੀ ਮੁੰਡਾ ਤਾਂ ਨੌਕਰੀ ਵਾਲਾ ਹੀ ਭਾਲਦਾ ਸੀ, ਪਰ ਤਰਸੇਮ ਤੇ ਜੱਗੀ ਦੀਆਂ ਦਲੀਲਾਂ ਅੱਗੇ ਚੁੱਪ ਕਰ ਗਿਆ। ਸਤਨਾਮ ਨੇ ਘਰ ਆ ਕੇ ਸੁਰਜੀਤ ਕੌਰ ਨੂੰ ਦੱਸ ਦਿੱਤਾ, ਪਰ ਸੁਰਜੀਤ ਕੌਰ ਜ਼ਿਆਦਾ ਕੁਝ ਨਹੀਂ ਬੋਲੀ, ਠੀਕ ਹੈ ਕਹਿ ਦਿੱਤਾ। ਮਹੀਨੇ ਤੋਂ ਉੱਪਰ ਹੋ ਗਿਆ ਸੀ, ਸਰਬੀ ਹੁਣੀ ਵੀ ਨਹੀਂ ਸੀ ਆਏ। ਦਿਲੋਂ ਹਾਲੇ ਵੀ ਗੁਰਵੀਰ ਸੁਰਜੀਤ ਕੌਰ ਨਾਲ ਨਾਰਾਜ਼ ਸੀ। ਚਰਨਜੀਤ ਨੇ ਕਈ ਵਾਰ ਸਰਬੀ ਭੈਣ ਨੂੰ ਫੋਨ ਲਾਇਆ ਸੀ ਤੇ ਆਉਣ ਨੂੰ ਕਿਹਾ ਸੀ, ਪਰ ਉਹ ਟਾਲ ਦਿੰਦੀ। ਸਤਨਾਮ ਦੋ ਤਿੰਨ ਵਾਰ ਜਾ ਆਇਆ ਸੀ। ਚਰਨਜੀਤ ਤਾਂ ਸੁਰਜੀਤ ਕੌਰ ਕਰਕੇ ਜਾ ਨਹੀਂ ਸਕਦੀ ਸੀ। ਪੰਦਰਾਂ ਦਿਨ ਲੰਘਦੇ ਕਿਹੜਾ ਟਾਈਮ ਲੱਗਦਾ ਸੀ। ਦੋ ਦਿਨਾਂ ਤੱਕ ਮੁੰਡੇ ਵਾਲਿਆਂ ਨੇ ਰਮਨਦੀਪ ਨੂੰ ਦੇਖਣ ਆਉਣਾ ਸੀ। ਰਮਨਦੀਪ ਦੇ ਪੇਪਰ ਖਤਮ ਹੋ ਗਏ ਸੀ, ਉਹ ਵੀ ਘਰ ਆ ਗਈ ਸੀ। ਚਰਨਜੀਤ ਨੇ ਸਰਬੀ ਭੈਣ ਹੁਣਾਂ ਨੂੰ ਫੋਨ ਲਾ ਕੇ ਐਤਵਾਰ ਨੂੰ ਆਉਣ ਲਈ ਕਿਹਾ। ਸਰਬੀ ਨੇ ਹਾਂ ਕਰ ਦਿੱਤੀ।
ਅਮਨ ਨੂੰ ਸ਼ਨੀਵਾਰ ਨੂੰ ਗੁਰਵੀਰ ਤੇ ਪ੍ਰੀਤੀ ਜਾ ਕੇ ਲੈ ਆਏ। ਅਮਨ ਦੇ ਘਰ ਆਉਂਦੇ ਹੀ ਰੌਣਕਾਂ ਲੱਗ ਗਈਆਂ। ਸੁਰਜੀਤ ਕੌਰ ਵੀ ਅਮਨ ਨਾਲ ਗੱਲਾਂ ਕਰਕੇ ਖੁਸ਼ ਸੀ। ਪ੍ਰੀਤੀ ਵੀ ਬੇਬੇ ਨੂੰ ਮਿਲ ਕੇ ਆਈ, ਪਰ ਬੇਬੇ ਸਰਬੀ ਤੇ ਉਹਦੇ ਪਰਿਵਾਰ ਨਾਲ ਨਾਰਾਜ਼ ਸੀ। ਰਮਨਦੀਪ ਆਉਣ ਵਾਲੇ ਕੱਲ੍ਹ ਕਰਕੇ ਡਰੀ ਹੋਈ ਸੀ। ਪ੍ਰੀਤੀ ਉਸਨੂੰ ਸਮਝਾਉਣ ਲੱਗੀ ਹੋਈ ਸੀ। ਅਗਲੇ ਦਿਨ ਤਰਸੇਮ ਤੇ ਸਰਬੀ ਵੀ ਆ ਗਏ। ਜੱਗੀ, ਨਿੰਮੋ ਬੀਬੀ ਤੇ ਦੋਵੇਂ ਬੱਚੇ ਵੀ ਆਏ। ਗਿਆਰਾਂ ਕੁ ਵਜਦੇ ਨੂੰ ਮਹਿਮਾਨ ਵੀ ਆ ਗਏ। ਸਤਨਾਮ ਹੁਣਾਂ ਨੇ ਉਹਨਾਂ ਨੂੰ ਜੀ ਆਇਆਂ ਕਿਹਾ ਤੇ ਬਹੁਤ ਸਤਿਕਾਰ ਨਾਲ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਮਿਲੇ। ਸਾਰੇ ਹਾਲ ਦੇ ਨਾਲ ਵਾਲੇ ਕਮਰੇ ਵਿੱਚ ਬੈਠ ਗਏ। ਪ੍ਰੀਤੀ ਰਮਨਦੀਪ ਨੂੰ ਲੈ ਕੇ ਕਮਰੇ ਵਿੱਚ ਆਈ। ਰਮਨਦੀਪ ਨੇ ਫਿੱਕਾ ਜਿਹਾ ਪੀਲੇ ਰੰਗ ਦਾ ਸੂਟ ਪਾਇਆ ਸੀ। ਬਹੁਤ ਸੋਹਣੀ ਲੱਗਦੀ ਸੀ। ਰਮਨਦੀਪ ਨੂੰ ਉਹਨਾਂ ਦੇਖਦੇ ਹੀ ਪਸੰਦ ਕਰ ਲਿਆ। ਮੁੰਡੇ ਵਾਲਿਆਂ ਨੇ ਅੱਜ ਹੀ ਰੋਕਾ ਕਰਨ ਨੂੰ ਕਿਹਾ। ਸਤਨਾਮ ਨੇ ਵੀ ਰੋਕੇ ਲਈ ਹਾਂ ਕਰ ਦਿੱਤੀ। ਦੋਵਾਂ ਪਾਸਿਆਂ ਤੋਂ ਇੱਕ ਜਣਾ ਜਾ ਕੇ ਲੋਹੜੀ ਦਾ ਸਮਾਨ ਲੈ ਆਇਆ। ਰਮਨਦੀਪ ਤੇ ਦਵਿੰਦਰ ਦੋਵਾਂ ਨੂੰ ਕੁਰਸੀਆਂ 'ਤੇ ਬਿਠਾ ਕੇ ਸ਼ਗਨ ਪਾਇਆ। ਪਹਿਲਾਂ ਦਵਿੰਦਰ ਦੀ ਮੰਮੀ ਨੇ ਰਮਨਦੀਪ ਦੇ ਸ਼ਗਨਾਂ ਵਾਲੀ ਚੁੰਨੀ ਦੇ ਕੇ ਫਿਰ ਵਾਰਨੇ ਕੀਤੇ। ਸਤਨਾਮ ਤੇ ਚਰਨਜੀਤ ਨੇ ਦਵਿੰਦਰ ਨੂੰ ਸ਼ਗਨ ਪਾਇਆ, ਫਿਰ ਦੋਵਾਂ ਪਰਿਵਾਰਾਂ ਨੇ ਵਾਰਨੇ ਕੀਤੇ। ਜਦੋਂ ਗੁਰਵੀਰ ਤੇ ਪ੍ਰੀਤੀ ਦੇ ਨਾਲ ਅਮਨ ਵੀ ਸ਼ਗਨ ਪਾਉਣ ਆਈ ਤਾਂ ਰਮਨਦੀਪ ਦਾ ਸਹੁਰਾ ਪਰਿਵਾਰ ਅਮਨ ਨੂੰ ਦੇਖ ਕੇ ਹੈਰਾਨ ਹੋ ਗਿਆ। ਰਮਨਦੀਪ ਤੇ ਅਮਨਦੀਪ ਦਾ ਚਿਹਰਾ ਬਹੁਤ ਮਿਲਦਾ ਸੀ। ਦਵਿੰਦਰ ਦੀ ਭਾਬੀ ਨੇ ਹੱਸਦੇ ਹੋਏ ਕਿਹਾ ਕਿ ਪਤਾ ਨਹੀਂ ਲੱਗਦਾ। ਦੋਵੇਂ ਭੈਣਾਂ ਵਿੱਚ ਭੋਰਾ ਫ਼ਰਕ ਨਹੀਂ। ਦਿਉਰਾ ਧਿਆਨ ਨਾਲ, ਕਿਤੇ ਭੁਲੇਖਾ ਨਾ ਪੈ ਜਾਵੇ। ਸਾਰੇ ਜਣੇ ਹੱਸ ਪਏ। ਸਾਰਿਆਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਤੇ ਵਧਾਈਆਂ ਦਿੱਤੀਆਂ। ਦੋਵੇਂ ਪਰਿਵਾਰ ਬਹੁਤ ਖੁਸ਼ ਸਨ। ਸੁਰਜੀਤ ਕੌਰ ਵੀ ਖੁਸ਼ ਸੀ। ਦੁਪਹਿਰ ਨੂੰ ਰੋਟੀ ਖਾ ਕੇ ਦਵਿੰਦਰ ਤੇ ਉਹਦੀ ਫੈਮਿਲੀ ਚਲੇ ਗਏ। ਸਾਰੇ ਜਣੇ ਰੋਟੀ ਖਾਣ ਲੱਗ ਗਏ, ਪਰ ਰਮਨਦੀਪ ਚੁੱਪ ਸੀ। ਪ੍ਰੀਤੀ: ਰਮਨਦੀਪ ਕੀ ਹੋਇਆ, ਚੁੱਪ ਐਂ? ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ, ਕੀ ਦਵਿੰਦਰ ਨਹੀਂ ਪਸੰਦ ਆਇਆ? ਰਮਨਦੀਪ: ਭਾਬੀ ਪਸੰਦ ਐ, ਉਹ ਗੱਲ ਨਹੀਂ, ਸੁਭਾਅ ਗੁੱਸੇ ਵਾਲਾ ਲੱਗਿਆ। ਆਪਣੀ ਭਾਬੀ ਨਾਲ ਕਿੱਦਾਂ ਗੱਲ ਕੀਤੀ ਸੀ। ਪ੍ਰੀਤੀ: ਨਹੀਂ, ਤੈਨੂੰ ਐਵੇਂ ਲੱਗਿਆ। ਰਮਨਦੀਪ: ਕਿਸੇ ਕਿਸੇ ਦਾ ਢੰਗ ਹੀ ਬੋਲਣ ਦਾ ਐਵੇਂ ਹੁੰਦਾ। ਅਮਨ ਨੂੰ ਵੀ ਮਜ਼ਾਕ ਕਰਨ ਦਾ ਮੌਕਾ ਮਿਲ ਗਿਆ। ਤਰਸੇਮ ਹੁਣੀਂ ਵੀ ਦੁਪਹਿਰ ਤੋਂ ਬਾਅਦ ਪਿੰਡ ਨੂੰ ਚਲੇ ਗਏ। ਅਮਨ ਨੂੰ ਵੀ ਨਾਲ ਹੀ ਲੈ ਗਏ ਕਿ ਗੁਰਵੀਰ ਕੱਲ੍ਹ ਨੂੰ ਸਵੇਰੇ ਜਲਦੀ ਛੱਡ ਆਵੇਗਾ।
ਰਮਨਦੀਪ ਦੇ ਮਾਮਾ-ਮਾਮੀ ਤੇ ਨਾਨੀ ਨਾਲ ਦੋਵੇਂ ਬੱਚੇ ਸਭ ਚਲੇ ਗਏ। ਘਰ ਸੁੰਨਾ-ਸੁੰਨਾ ਹੋ ਗਿਆ। ਰਮਨ ਚੁੱਪ-ਚਾਪ ਕੰਮ-ਕਾਜ ਕਰਦੀ ਤੁਰੀ ਫਿਰਦੀ ਸੀ। ਸੁਰਜੀਤ ਕੌਰ ਨੇ ਰਮਨਦੀਪ ਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਸਮਝਾਉਣ ਲੱਗੀ ਕਿ ਸਹੁਰੇ ਘਰ ਸਿਆਣੇ ਬਣ ਕੇ ਰਹੀਦਾ। ਸੁਰਜੀਤ ਕੌਰ ਕਹਿਣ ਲੱਗੀ, ਮੈਨੂੰ ਪਤਾ ਮੇਰੀ ਪੋਤੀ ਤਾਂ ਉੱਚੀ ਆਵਾਜ਼ ਵਿੱਚ ਵੀ ਨਹੀਂ ਬੋਲਦੀ। ਸੁਰਜੀਤ ਕੌਰ ਰਮਨ ਨੂੰ ਕਲਾਵੇ ਵਿੱਚ ਲੈਂਦੀ ਹੋਈ, ਬਹੁਤ ਸਿਆਣੀ ਆ ਰਮਨ ਸਾਡੀ। ਸਤਨਾਮ ਨੂੰ ਸ਼ਾਮ ਜਿਹੇ ਨੂੰ ਰਮਨ ਦੇ ਵਿਚੋਲੇ ਦਾ ਫੋਨ ਆਉਂਦਾ। ਉਹਨੇ ਕਿਹਾ ਕਿ ਦਵਿੰਦਰ ਦਾ ਡੈਡੀ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਦੀ ਵਿਆਹ ਦੀ ਤਰੀਕ ਰੱਖਣ ਨੂੰ ਕਹਿੰਦੇ ਐ। ਸਤਨਾਮ ਨੇ ਕਿਹਾ ਕਿ ਸਲਾਹ ਕਰਕੇ ਦੱਸਦਾ ਵਿਆਹ ਦੀ ਤਰੀਕ ਬਾਰੇ। ਪਹਿਲਾਂ ਤਾਂ ਉਹਨੇ ਚਰਨਜੀਤ ਤੇ ਮਾਂ ਨਾਲ ਸਲਾਹ ਕੀਤੀ। ਚਰਨਜੀਤ ਕਹਿਣ ਲੱਗੀ, ਇਹ ਤਾਂ ਬਹੁਤ ਛੇਤੀ ਐ, ਵੀਹ ਕੁ ਦਿਨ ਹੀ ਨੇ ਵਿੱਚ, ਤੁਸੀਂ ਕਹੋ ਇੱਕ ਡੇਢ ਮਹੀਨੇ ਦਾ ਤਾਂ ਹੋਵੇ, ਤਿਆਰੀ ਵੀ ਕਰਨੀ ਐ। ਸਤਨਾਮ: ਮੈਨੂੰ ਤਾਂ ਇਹ ਸੀ ਕਿ ਮੂਹਰੇ ਨਵੰਬਰ ਵਿੱਚ ਕਰਾਂਗੇ, ਉਦੋਂ ਤੱਕ ਅਮਨ ਦੀ ਡਿਗਰੀ ਵੀ ਪੂਰੀ ਹੋ ਜਾਊ, ਫਿਰ ਨਾਲ ਹੀ ਉਹਦਾ ਵੀ ਕਰ ਦਿਆਂਗੇ। ਚਰਨਜੀਤ: ਨਹੀਂ, ਇਕੱਠਿਆਂ ਦੇ ਵਿਆਹ ਨਹੀਂ ਕਰਨੇ। ਸਤਨਾਮ ਤਰਸੇਮ ਨੂੰ ਫੋਨ ਲਾ ਕੇ ਦੱਸਦਾ। ਤਰਸੇਮ ਕਹਿੰਦਾ, ਕੋਈ ਨੀ, ਹੁਣ ਕਰ ਲਿਆ ਕਿ ਛੇ ਮਹੀਨਿਆਂ ਨੂੰ ਕਰਤਾ। ਅੱਧਾ ਘੰਟਾ ਪਹਿਲਾਂ ਰਮਨ ਦੇ ਫੋਨ 'ਤੇ ਦਵਿੰਦਰ ਦਾ ਮੈਸੇਜ ਆਉਂਦਾ। ਰਮਨ ਆਪਣੀ ਮੰਮੀ ਨੂੰ ਦੱਸਦੀ ਏ। ਚਰਨਜੀਤ: ਕੋਈ ਨੀ ਪੁੱਤ, ਕਰ ਲਾ ਗੱਲ, ਵੀਹ ਦਿਨਾਂ ਨੂੰ ਵਿਆਹ ਮੰਗੀ ਜਾਂਦੇ ਨੇ। ਰਮਨ ਦਾ ਸੁਣ ਕੇ ਦਿਲ ਬੈਠ ਜਾਂਦਾ। ਚਾਹੇ ਕੁੜੀਆਂ ਦੇ ਆਪਣੇ ਵਿਆਹ ਨੂੰ ਲੈ ਕੇ ਕਿੰਨੇ ਹੀ ਚਾਅ ਹੁੰਦੇ ਨੇ, ਰਮਨ ਨੇ ਵੀ ਕਿੰਨੇ ਹੀ ਸੁਪਨੇ ਸਜਾਏ ਹੁੰਦੇ ਨੇ, ਪਰ ਫਿਰ ਵੀ ਉਹਦੀਆਂ ਅੱਖਾਂ ਭਰ ਆਈਆਂ। ਰਮਨ ਦਵਿੰਦਰ ਦੇ ਮੈਸੇਜ ਦਾ ਰਿਪਲਾਈ ਕਰ ਦਿੰਦੀ ਹੈ। ਰਮਨ ਥੋੜ੍ਹੀ ਦੇਰ ਉਡੀਕ ਕਰਨ ਤੋਂ ਬਾਅਦ ਫੋਨ ਰੱਖ ਦਿੰਦੀ ਹੈ ਤੇ ਰਸੋਈ ਵਿੱਚ ਜਾਣ ਲੱਗਦੀ ਹੈ ਕਿ ਫਿਰ ਮੈਸੇਜ ਆਉਂਦਾ ਹੈ। ਦਵਿੰਦਰ: ਹਾਂਜੀ, ਮਿਲ ਗਈ ਖੁਸ਼ਖਬਰੀ? ਰਮਨ: ਹਾਂਜੀ, ਮੰਮੀ ਨੇ ਹੁਣੇ ਦੱਸਿਆ। ਦਵਿੰਦਰ: ਕਿਵੇਂ ਰਿਹਾ ਫਿਰ ਸਰਪ੍ਰਾਈਜ਼? ਰਮਨ: ਵਧੀਆ ਜੀ, ਡੈਡੀ ਕਹਿੰਦੇ ਸੁਣੇ ਸੀ ਕਿ ਬਹੁਤ ਥੋੜ੍ਹੇ ਦਿਨ ਨੇ ਵਿੱਚ, ਵਿਆਹ ਦੀ ਤਿਆਰੀ ਕਿਵੇਂ ਹੋਊ? ਦਵਿੰਦਰ: ਰਮਨ, ਪਤਾ ਇੱਧਰ ਡੈਡੀ ਕੀ ਕਹਿੰਦੇ ਸੀ ਕਿ ਅੱਜ ਹੀ ਆਨੰਦ ਕਾਰਜ ਕਰ ਲੈਣੇ ਸੀ। ਰਮਨ: ਹਾਂਜੀ। ਰਮਨ ਜ਼ਿਆਦਾ ਮੈਸੇਜਾਂ ਦਾ ਰਿਪਲਾਈ ਹਾਂਜੀ ਵਿੱਚ ਹੀ ਕਰਦੀ ਹੈ। ਦਵਿੰਦਰ ਮਨੋਂ ਖਿਝ ਜਾਂਦਾ ਕਿ ਰਮਨ ਚੰਗੀ ਤਰ੍ਹਾਂ ਗੱਲ ਹੀ ਨਹੀਂ ਕਰਦੀ। ਰਮਨ ਦਵਿੰਦਰ ਨੂੰ ਇਹ ਕਹਿ ਕੇ ਬਾਏ ਬੋਲ ਦਿੰਦੀ ਹੈ ਕਿ ਉਹਨੇ ਰਸੋਈ ਵਿੱਚ ਜਾਣਾ ਹੈ। ਦਵਿੰਦਰ ਆਪਣੀ ਭਾਬੀ ਹਰਮਨ ਨੂੰ ਕਹਿੰਦਾ ਕਿ ਨੰਬਰ ਲੈਣ ਦਾ ਕੀ ਫਾਇਦਾ ਹੋਇਆ, ਰਮਨ ਤਾਂ ਗੱਲ ਹੀ ਨਹੀਂ ਕਰਦੀ। ਦਵਿੰਦਰ ਦੀ ਮੰਮੀ ਅੰਦਰ ਆਉਂਦੀ ਹੋਈ ਬੋਲਦੀ ਹੈ, ਰਮਨ ਤੈਨੂੰ ਕਿੰਨਾ ਕੁ ਜਾਣਦੀ ਹੈ ਜਿਹੜਾ ਤੇਰੇ ਨਾਲ ਅੱਜ ਹੀ ਗੱਲ ਕਰ ਲੈਂਦੀ। ਦਵਿੰਦਰ ਰਸੋਈ ਵਿੱਚੋਂ ਬਾਹਰ ਆ ਜਾਂਦਾ ਹੈ। ਹਰਮਨ, ਤੂੰ ਕਿਉਂ ਨੰਬਰ ਲੈ ਕੇ ਦਿੱਤਾ? ਹਰਮਨ: ਮੰਮੀ ਜੀ ਕੋਈ ਨਹੀਂ, ਮੈਂ ਸਮਝਾ ਦਿੰਦੀ ਹਾਂ ਰਮਨ ਨੂੰ, ਉਹ ਸਮਝਦਾਰ ਏ।
ਹਰਮਨ ਫੋਨ ਕਰਕੇ ਰਮਨ ਨਾਲ ਗੱਲ ਕਰਦੀ ਹੈ। ਰਸਮੀ ਗੱਲਬਾਤ ਤੋਂ ਬਾਅਦ ਉਹ ਰਮਨ ਨੂੰ ਸਮਝਾਉਂਦੀ ਹੈ ਕਿ ਦਵਿੰਦਰ ਨਾਲ ਚੰਗੀ ਤਰ੍ਹਾਂ ਗੱਲ ਕਰ ਲਿਆ ਕਰ। ਰਮਨ: ਦੀਦੀ, ਮੈਂ ਤਾਂ ਹਰ ਮੈਸੇਜ ਦਾ ਰਿਪਲਾਈ ਕੀਤਾ। ਹਰਮਨ: ਚੱਲ ਕੋਈ ਨਹੀਂ, ਜਿਸ ਦਿਨ ਸ਼ਾਪਿੰਗ ਕਰਨੀ ਹੋਈ ਉਸ ਦਿਨ ਮਿਲਦੇ ਆਂ, ਫਿਰ ਚੰਗੀ ਤਰ੍ਹਾਂ ਜਾਣ ਪਹਿਚਾਣ ਹੋ ਜਾਊ। ਰਮਨ ਤਾਂ ਬੋਲਦੀ ਘੱਟ ਸੀ। ਰਮਨ ਨੇ ਆਪਣੇ ਕਮਰੇ ਵਿੱਚ ਜਾ ਕੇ ਅਮਨ ਨੂੰ ਫੋਨ ਕਰਕੇ ਸਭ ਕੁਝ ਦੱਸ ਦਿੱਤਾ। ਅਮਨ ਸੁਣ ਕੇ ਟੱਪਣ ਲੱਗੀ, ਮਜ਼ਾਕ ਨਾਲ ਕਹਿਣ ਲੱਗੀ, ਓ ਹੋ, ਤਾਂ ਭਾਜੀ ਦੇ ਮੈਸੇਜ ਆਏ ਸੀ ਤੇ ਮੇਰੀ ਛੂਈ ਮੂਈ ਭੈਣ ਨੇ ਚੰਗੀ ਤਰ੍ਹਾਂ ਰਿਪਲਾਈ ਹੀ ਨਹੀਂ ਕੀਤੇ। ਰਮਨ ਦੁਖੀ ਆਵਾਜ਼ ਵਿੱਚ, ਯਾਰ ਅਮਨ, ਤੂੰ ਮਜ਼ਾਕ ਨਾ ਕਰ, ਮੈਨੂੰ ਕੋਈ ਰਾਹ ਦੱਸ। ਅਮਨ: ਲੈ ਦੱਸ, ਭਾਜੀ ਨੂੰ ਫੋਨ ਕਰੋ ਰਮਨ ਮੈਡਮ ਤੇ ਗੱਲ ਕਰੋ। ਰਮਨ: ਹਾਏ ਹਾਏ, ਮੈਂ ਕੀ ਗੱਲ ਕਰੂੰਗੀ? ਅਮਨ: ਤੈਨੂੰ ਪਤਾ ਵਿਆਹ ਵੀ ਹੁਣ ਹੀ ਕਰਨ ਨੂੰ ਕਹਿੰਦੇ ਨੇ? ਅਮਨ: ਹਾਂ, ਥੋੜ੍ਹੀ ਦੇਰ ਪਹਿਲਾਂ ਫੁੱਫੜ ਜੀ ਤੋਂ ਪਤਾ ਲੱਗਿਆ। ਦੋਵੇਂ ਭੈਣਾਂ ਨੇ ਵਾਹਵਾ ਟਾਈਮ ਗੱਲਾਂ ਕਰਕੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਰੋਟੀ ਖਾਣ ਵੇਲੇ ਰਮਨ ਨੂੰ ਪਤਾ ਲੱਗਿਆ ਕਿ ਵਿਆਹ ਫਰਵਰੀ ਦੇ ਪਹਿਲੇ ਹਫ਼ਤੇ ਦਾ ਰੱਖ ਦਿੱਤਾ। ਅਗਲੇ ਦਿਨ ਗੁਰਵੀਰ ਅਮਨ ਨੂੰ ਕਾਲਜ ਛੱਡ ਆਇਆ। ਅਮਨ ਆਪਣੀਆਂ ਸਹੇਲੀਆਂ ਲਈ ਘਰੋਂ ਮਠਿਆਈ ਲੈ ਕੇ ਗਈ ਸੀ। ਉਹਨੇ ਸਾਰੇ ਗਰੁੱਪ ਨੂੰ ਫਰੀ ਹੋ ਕੇ ਕੰਟੀਨ ਵਿੱਚ ਆਉਣ ਨੂੰ ਕਹਿ ਦਿੱਤਾ। ਸਾਰੇ ਗਰੁੱਪ ਵਿੱਚ ਗਿਆਰਾਂ ਬਾਰਾਂ ਜਣੇ ਸੀ। ਅਮਨ, ਹਰਲੀਨ, ਨਿੱਕੀ ਤੇ ਇੱਕ ਮੁੰਡਾ ਹਰਵਿੰਦਰ, ਇਹਨਾਂ ਦਾ ਗਰੁੱਪ ਅਲੱਗ ਸੀ। ਚਾਰੇ ਇਕੱਠੇ ਇੱਕ ਪ੍ਰੋਜੈਕਟ 'ਤੇ ਕੰਮ ਕਰਦੇ ਸੀ, ਅਸਾਈਨਮੈਂਟ ਵੀ ਇਕੱਠੇ ਬਣਾਉਂਦੇ। ਅਮਨ ਨੇ ਮਠਿਆਈ ਦੇ ਨਾਲ ਹੀ ਸਾਰਿਆਂ ਲਈ ਚਾਹ ਤੇ ਸਮੋਸੇ ਵੀ ਮੰਗਵਾ ਲਏ। ਸਾਰੇ ਖੁਸ਼ ਸੀ ਕਿ ਅਮਨ ਪਾਰਟੀ ਦੇ ਰਹੀ ਹੈ। ਹਰਵਿੰਦਰ ਚੁੱਪ-ਚਾਪ ਬੈਠਾ ਸੀ। ਹਰਲੀਨ ਹਰਵਿੰਦਰ ਨੂੰ ਪੁੱਛਦੀ ਹੈ, ਕੀ ਹੋਇਆ ਹਰਵਿੰਦਰ, ਚੁੱਪ ਬੈਠਾ? ਹਰਵਿੰਦਰ: ਨਹੀਂ ਹਰਲੀਨ, ਮੈਂ ਸੋਚਦਾ ਸੀ ਅਮਨ ਨੇ ਕਾਹਦੀ ਪਾਰਟੀ ਦਿੱਤੀ ਐ? ਹਰਲੀਨ: ਲੈ ਤੈਨੂੰ ਨਹੀਂ ਪਤਾ, ਸਵੇਰੇ ਤਾਂ ਅਮਨ ਨੇ ਆਉਂਦੇ ਸਾਰ ਦੱਸਿਆ ਸੀ ਕਿ ਉਹਦੀ ਭੈਣ ਦਾ ਰੋਕਾ ਹੋਇਆ ਏ, ਵਿਆਹ ਵੀ ਆਹ ਫਰਵਰੀ ਵਿੱਚ ਹੀ ਰੱਖਿਆ। ਹਰਵਿੰਦਰ ਕਹਿੰਦਾ, ਓ ਅੱਛਾ, ਤਾਂ ਹੀ ਅਮਨ ਇੰਨੀ ਖੁਸ਼ ਐ ਅੱਜ। ਹਰਲੀਨ: ਹੋਰ ਕੀ, ਤੈਨੂੰ ਟੈਨਸ਼ਨ ਹੋ ਗਈ ਹੋਣੀ ਐ ਕਿ ਅਮਨ ਦਾ ਰੋਕਾ ਏ, ਹੋ ਜਾਣਾ ਇਹਦਾ ਵੀ ਇੱਕ ਦਿਨ ਮੰਗਣਾ, ਕੀ ਪਤਾ ਹੁਣ ਹੀ ਹੋ ਜਾਵੇ। ਵਿਆਹ ਇਕੱਠਿਆਂ ਦੇ ਕਰਨਗੇ। ਪਰ ਹਰਵਿੰਦਰ ਕਹਿੰਦਾ, ਕਿਉਂ ਨਹੀਂ, ਅਮਨ ਨੂੰ ਕੀ ਤੂੰ ਉਹਨੂੰ ਪਸੰਦ ਕਰਦਾ? ਹਰਵਿੰਦਰ: ਹਰਲੀਨ, ਅਮਨ ਨੇ ਕਿੱਥੇ ਮੰਨਣਾ, ਮੈਂ ਉਹਦੀ ਦੋਸਤੀ ਤੋਂ ਵੀ ਜਾਊਂਗਾ। ਉਦੋਂ ਤੱਕ ਅਮਨ ਵੀ ਉਹਨਾਂ ਕੋਲ ਆ ਕੇ ਬੈਠ ਗਈ ਤੇ ਉਹ ਚਾਰੇ ਗੱਲਾਂ ਬਾਤਾਂ ਕਰਨ ਲੱਗੇ। ਉੱਥੋਂ ਅਮਨ ਹੁਣੀ ਹੋਸਟਲ ਆਪਣੇ ਕਮਰੇ ਵਿੱਚ ਆ ਗਈਆਂ। ਰਾਤ ਨੂੰ ਅਮਨ ਨੂੰ ਉਹਦੀ ਮੰਮੀ ਰਮਨ ਦੇ ਵਿਆਹ ਦੀ ਤਰੀਕ ਦੱਸਦੀ ਹੈ। ਅਮਨ ਆਪਣੀ ਮੰਮੀ ਨੂੰ ਦੱਸਦੀ ਹੈ ਕਿ ਇੰਨੀ ਛੇਤੀ ਮੈਨੂੰ ਕਾਲਜ ਤੋਂ ਛੁੱਟੀ ਨਹੀਂ ਮਿਲਣੀ। ਉਹ ਪਰੇਸ਼ਾਨ ਸੀ ਕਿ ਰਮਨ ਦੇ ਵਿਆਹ 'ਤੇ ਵੀ ਗੁਰਵੀਰ ਵੀਰੇ ਦੇ ਵਿਆਹ ਵਾਂਗ ਹੀ ਜਾਣਾ ਪੈਣਾ। ਚਰਨਜੀਤ ਵੀ ਪਰੇਸ਼ਾਨ ਜਿਹੀ ਬੈਠੀ ਸੀ। ਸਤਨਾਮ: ਕੀ ਹੋਇਆ ਚਰਨਜੀਤ, ਐਵੇਂ ਬੈਠੀ ਏਂ? ਚਰਨਜੀਤ: ਜੀ ਮੈਨੂੰ ਤਾਂ ਸੋਚ ਲੱਗੀ ਪਈ ਐ ਕਿ ਰਮਨ ਦੇ ਸਹੁਰੇ ਐਨੇ ਕਿਉਂ ਕਾਹਲੇ ਪੈ ਤੁਰੇ। ਸਤਨਾਮ: ਫਿਕਰ ਤਾਂ ਮੈਨੂੰ ਵੀ ਸੀ, ਪਰ ਚਰਨਜੀਤ ਹੁਣ ਜ਼ਮਾਨਾ ਹੀ ਇਹੋ ਜਿਹਾ ਆ ਗਿਆ। ਹਰ ਕੋਈ ਮੰਗਣੇ ਤੋਂ ਬਾਅਦ ਬਹੁਤਾ ਟਾਈਮ ਨਹੀਂ ਲੰਘਾਉਂਦਾ। ਚਰਨਜੀਤ: ਅੱਜ ਹੀ ਦਵਿੰਦਰ ਦਾ ਮੈਸੇਜ ਆਇਆ ਸੀ ਕਿ ਕੱਲ੍ਹ ਨੂੰ ਵਰੀ ਲੈਣੀ ਐ, ਰਮਨ ਨੂੰ ਲੈਣ ਆਵਾਂਗੇ। ਸਤਨਾਮ: ਮੈਂ ਦੱਸ ਦਿੱਤਾ ਦਵਿੰਦਰ ਦੇ ਡੈਡੀ ਨੂੰ ਕਿ ਰਮਨ ਨਾਲ ਗੁਰਵੀਰ ਆ ਜਾਊਗਾ। ਉਹਨਾਂ ਨੇ ਤਾਂ ਬਾਰਾਂ ਵਜੇ ਤੱਕ ਪਹੁੰਚਣ ਨੂੰ ਕਿਹਾ। ਤਰਸੇਮ, ਗੁਰਵੀਰ ਤੇ ਪ੍ਰੀਤੀ ਸਵੇਰੇ ਹੀ ਜਲਦੀ ਆ ਜਾਂਦੇ ਨੇ। ਪਹਿਲਾਂ ਸਵੇਰੇ ਰਮਨ ਨੂੰ ਲੈ ਕੇ ਘੰਟਾ ਕੁ ਸ਼ਾਪਿੰਗ ਕਰਦੇ ਨੇ, ਉੱਥੋਂ ਹੀ ਪਟਿਆਲੇ ਨੂੰ ਚਲੇ ਜਾਂਦੇ ਨੇ। ਇੱਧਰ ਸਤਨਾਮ ਤੇ ਤਰਸੇਮ ਵੀ ਵਿਆਹ ਦੀਆਂ ਤਿਆਰੀਆਂ ਲਈ ਬਾਜ਼ਾਰ ਆ ਜਾਂਦੇ ਨੇ। ਦਵਿੰਦਰ ਦਾ ਰਸਤੇ ਵਿੱਚ ਫੇਰ ਮੈਸੇਜ ਆਉਂਦਾ ਕਿ ਰਮਨ, ਮੈਂ ਤੈਨੂੰ ਕਿਹਾ ਸੀ ਕਿ ਅਸੀਂ ਲੈਣ ਆਵਾਂਗੇ। ਰਮਨ: ਜੀ ਮੈਂ ਮੰਮੀ ਨੂੰ ਦੱਸ ਦਿੱਤਾ ਸੀ, ਪਰ ਡੈਡੀ ਜੀ ਨੇ ਕਿਹਾ ਵੀਰਾ ਤੇ ਭਾਬੀ ਨੇ ਨਾਲ ਜਾਣਾ, ਕਿਉਂਕਿ ਤੁਹਾਡੇ ਲਈ ਸ਼ਾਪਿੰਗ ਵੀ ਪਟਿਆਲੇ ਤੋਂ ਹੀ ਕਰਨੀ ਹੈ। ਦਵਿੰਦਰ: ਚਲੋ ਆ ਜਾਓ। ਗੁਰਵੀਰ ਹੁਣੀ ਪੂਰੇ ਬਾਰਾਂ ਵਜੇ ਦੱਸੀ ਜਗ੍ਹਾ 'ਤੇ ਪਹੁੰਚ ਗਏ। ਰਮਨ ਦੇ ਸਹੁਰਿਆਂ ਵੱਲੋਂ ਕਿੰਨੇ ਹੀ ਰਿਸ਼ਤੇਦਾਰ ਆਏ ਹੋਏ ਸੀ। ਸ਼ਾਮ ਦੇ ਤਿੰਨ ਵਜੇ ਤੱਕ ਰਮਨ ਦੇ ਕੱਪੜੇ ਹੀ ਲੈ ਹੋਏ। ਦਵਿੰਦਰ ਨੇ ਕਈ ਵਾਰ ਰਮਨ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਇੰਨੇ ਰਿਸ਼ਤੇਦਾਰਾਂ ਵਿੱਚ ਕਿੱਥੇ ਗੱਲ ਹੋਣੀ ਸੀ। ਪਰ ਦਵਿੰਦਰ ਗੁਰਵੀਰ ਕੋਲ ਜਾ ਕੇ ਪੁੱਛਦਾ ਕਿ ਵੀਰੇ, ਮੈਂ ਰਮਨ ਨੂੰ ਪੁੱਛਣਾ ਸੀ ਕਿ ਜੇ ਉਹਨੂੰ ਕੋਈ ਸੂਟ ਨਹੀਂ ਪਸੰਦ ਤਾਂ ਦੱਸ ਦੇਵੇ। ਗੁਰਵੀਰ ਦੁਕਾਨ ਦੇ ਬਾਹਰ ਖੜ੍ਹਾ ਸੀ ਤੇ ਦੁਕਾਨ ਦੇ ਅੰਦਰ ਜਾ ਕੇ ਦਵਿੰਦਰ ਦੇ ਡੈਡੀ ਜੀ ਨੂੰ ਪੁੱਛਦਾ, ਮਾਸੜ ਜੀ, ਅਸੀਂ ਦਵਿੰਦਰ ਦੇ ਕੱਪੜੇ ਲੈਣੇ ਨੇ, ਉਹਨੂੰ ਘੰਟਾ ਕੁ ਲੈ ਜਾਈਏ? ਉਹਨਾਂ ਨੇ ਹਾਂ ਕਰ ਦਿੱਤੀ। ਗੁਰਵੀਰ ਰਮਨ ਤੇ ਪ੍ਰੀਤੀ ਨੂੰ ਲੈ ਕੇ ਬਾਹਰ ਆ ਜਾਂਦਾ। ਦਵਿੰਦਰ ਰਮਨ ਨੂੰ ਆਉਂਦੀ ਦੇਖ ਉਹਦੇ ਵੱਲ ਜਾਂਦਾ। ਗੁਰਵੀਰ ਤੇ ਪ੍ਰੀਤੀ ਗੱਡੀ ਵੱਲ ਚਲੇ ਜਾਂਦੇ ਨੇ। ਦਵਿੰਦਰ: ਰਮਨ, ਸਾਰੇ ਸੂਟ ਪਸੰਦ ਨੇ? ਰਮਨ: ਹਾਂਜੀ। ਦਵਿੰਦਰ: ਪਰ ਮੈਨੂੰ ਤਾਂ ਦੋ ਤਿੰਨ ਵਿੱਚੋਂ ਪਸੰਦ ਨਹੀਂ। ਰਮਨ: ਜੋ ਤੁਹਾਨੂੰ ਨਹੀਂ ਪਸੰਦ ਉਹ ਤੁਸੀਂ ਕੱਲ੍ਹ ਨੂੰ ਬਦਲ ਲਿਓ। ਮੈਨੂੰ ਤੁਹਾਡੀ ਪਸੰਦ ਦੇ ਸੂਟ ਪਾਉਣੇ ਵਧੀਆ ਲੱਗਣਗੇ। ਦਵਿੰਦਰ ਖੁਸ਼ ਹੁੰਦਾ ਹੋਇਆ ਕਹਿੰਦਾ, ਸੱਚੀਂ? ਫਿਰ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਿਉਂ ਨਹੀਂ ਕਰਦੀ? ਰਮਨ ਦੱਸਦੀ ਹੈ ਕਿ ਮੈਨੂੰ ਸ਼ੁਰੂ ਤੋਂ ਥੋੜ੍ਹਾ ਚੁੱਪ-ਚਾਪ ਰਹਿਣਾ ਪਸੰਦ ਹੈ। ਦਵਿੰਦਰ: ਤੇ ਮੈਂ ਬਹੁਤ ਗੱਲਾਂ ਕਰਨੀਆਂ। ਰਮਨ: ਜੀ ਕੋਈ ਨਹੀਂ, ਮੈਂ ਸੁਣ ਲਿਆ ਕਰੂੰ, ਮੈਨੂੰ ਸੁਣਨਾ ਪਸੰਦ ਏ। ਦਵਿੰਦਰ ਮਨੋ-ਮਨੀ ਖੁਸ਼ ਸੀ ਕਿ ਸ਼ੁਕਰ ਹੈ ਰਮਨ ਨੇ ਮੇਰੇ ਨਾਲ ਗੱਲ ਤਾਂ ਕੀਤੀ ਤੇ ਨਾਲ ਹੀ ਕਹਿ ਦਿੰਦਾ, ਰਮਨ, ਮੇਰਾ ਨਾਂ ਲਿਆ ਕਰ, ਜੀ ਹੋਰ ਹੀ ਲੱਗਦਾ। ਰਮਨ ਫੇਰ ਹਾਂਜੀ ਕਹਿ ਦਿੰਦੀ ਹੈ। ਉਹ ਹੱਸਦੇ ਹੋਏ ਦੋਵੇਂ ਜਣੇ ਆ ਕੇ ਗੱਡੀ ਵਿੱਚ ਬੈਠ ਜਾਂਦੇ ਨੇ ਤੇ ਗੁਰਵੀਰ ਰਮਨ ਦੀ ਦੱਸੀ ਹੋਈ ਦੁਕਾਨ ਅੱਗੇ ਗੱਡੀ ਲੈ ਜਾਂਦਾ। ਗੁਰਵੀਰ ਨੇ ਜੋ ਵੀ ਦਵਿੰਦਰ ਨੂੰ ਕੱਪੜੇ ਪਸੰਦ ਸੀ ਲੈ ਦਿੱਤੇ। ਫਿਰ ਦਵਿੰਦਰ ਉਹਨਾਂ ਨੂੰ ਰੈਸਟੋਰੈਂਟ 'ਤੇ ਲੈ ਜਾਂਦਾ। ਗੁਰਵੀਰ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਆਰਡਰ ਕਰ ਦਿੰਦਾ। ਗੁਰਵੀਰ ਨੇ ਉੱਥੋਂ ਨਿਕਲਣ ਤੋਂ ਬਾਅਦ ਦਵਿੰਦਰ ਨੂੰ ਉਹਦੇ ਡੈਡੀ ਹੁਣਾਂ ਕੋਲ ਦੁਕਾਨ 'ਤੇ ਛੱਡ ਆਇਆ। ਉਹ ਤਿੰਨੇ ਜਣੇ ਵਾਪਿਸ ਘਰ ਆ ਗਏ। ਉਹਨਾਂ ਦੇ ਆਉਂਦਿਆਂ ਨੂੰ ਤਰਸੇਮ ਤੇ ਸਤਨਾਮ ਨੇ ਵੀ ਬਾਜ਼ਾਰ ਦੇ ਕਿੰਨੇ ਹੀ ਕੰਮ ਨਿਬੇੜ ਲਏ ਸੀ। ਤਰਸੇਮ ਹੁਣੀ ਸੁਰਜੀਤ ਕੌਰ ਨੂੰ ਮਿਲ ਕੇ ਤਿੰਨੇ ਜਣੇ ਪਿੰਡ ਨੂੰ ਵਾਪਸ ਚਲੇ ਜਾਂਦੇ ਨੇ। ਰਮਨ ਦਾਦੀ ਕੋਲ ਬੈਠ ਕੇ ਉਹਨਾਂ ਨਾਲ ਬਹੁਤ ਗੱਲਾਂ ਕਰਦੀ ਏ ਤੇ ਆਪਣੇ ਸੂਟਾਂ ਬਾਰੇ ਵੀ ਦੱਸਿਆ। ਰਮਨ ਬੇਬੇ ਕੋਲ ਉੱਠ ਕੇ ਰਸੋਈ ਵਿੱਚ ਰਾਤ ਦੀ ਰੋਟੀ ਬਣਾਉਣ ਲੱਗੀ। ਰਸੋਈ ਵਿੱਚੋਂ ਵਿਹਲੀ ਹੋ ਕੇ ਰਮਨ ਕਮਰੇ ਵਿੱਚ ਚਲੀ ਗਈ। ਉਹਨੇ ਅਮਨ ਨੂੰ ਫੋਨ ਲਾ ਕੇ ਪਟਿਆਲੇ ਜਾਣ ਬਾਰੇ ਤੇ ਦਵਿੰਦਰ ਨਾਲ ਹੋਈਆਂ ਗੱਲਾਂ ਬਾਰੇ ਵੀ ਦੱਸਿਆ। ਅਮਨ: ਵਾਹ ਰਮਨ, ਵਰੀ ਦੇ ਕੱਪੜੇ ਆਪਣੀ ਪਸੰਦ ਦੇ ਲਏ ਨੇ। ਚਲੋ ਵਧੀਆ, ਭਾਜੀ ਨਾਲ ਵੀ ਵਧੀਆ ਗੱਲ ਹੋਈ। ਮੇਰਾ ਵੀ ਤੈਨੂੰ ਫੋਨ ਲਾਉਣ ਨੂੰ ਦਿਲ ਕਰਦਾ ਸੀ, ਪਰ ਮੈਨੂੰ ਇਹ ਸੀ ਕਿ ਭਾਜੀ ਦਾ ਫੋਨ ਆਇਆ ਹੋਊ ਵੀ ਹੁਣ ਰਮਨ ਮੇਰੇ ਲਈ ਥੋੜ੍ਹੀ ਵਿਹਲੀ ਹੋਊ। ਅਮਨ ਫਿਰ ਮਜ਼ਾਕ ਕਰਨ ਲੱਗੀ। ਰਮਨ: ਅਮਨ, ਆਪਾਂ ਨੂੰ ਅਲੱਗ ਹੋਣਾ ਪੈਣਾ, ਕਿੰਨਾ ਚੰਗਾ ਹੁੰਦਾ ਜੇ ਆਪਣਾ ਵਿਆਹ ਇੱਕੋ ਘਰ ਹੁੰਦਾ। ਅਮਨ ਹੱਸਦੀ ਹੋਈ ਕਹਿੰਦੀ ਹੈ, ਰਮਨ ਮੇਰੀ ਭੈਣ, ਐਵੇਂ ਥੋੜ੍ਹਾ ਹੁੰਦਾ। ਰਮਨ: ਲੈ ਫਿਰ ਰੱਬ ਜੀ ਨੇ ਆਪਾਂ ਨੂੰ ਦੁਨੀਆ 'ਤੇ ਇਕੱਠੇ ਕਿਉਂ ਭੇਜਿਆ ਸੀ? ਅਮਨ ਫੇਰ ਰਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਯਾਰ ਹੁਣ ਆਪਾਂ ਨੂੰ ਚਾਰ ਸਾਲ ਹੋ ਗਏ ਅਲੱਗ ਰਹਿੰਦਿਆਂ ਨੂੰ। ਰਮਨ: ਹੁਣ ਤਾਂ ਆਪਾਂ ਦਿਨ 'ਚ ਜਦੋਂ ਫਰੀ ਹੁੰਦੇ ਆਂ ਕਿੰਨੀ ਵਾਰ ਫੋਨ ਕਰ ਲੈਂਦੇ ਆਂ। ਰਮਨ ਬਹੁਤ ਉਦਾਸ ਸੀ। ਅਮਨ: ਤੂੰ ਹੁਣ ਵੀ ਜਦੋਂ ਮਰਜ਼ੀ ਕਾਲ ਕਰ ਲਿਆ ਕਰੀਂ, ਕੀ ਫੇਰ ਤੈਨੂੰ ਭਾਜੀ ਤੋਂ ਵਿਹਲ ਨਹੀਂ ਮਿਲਿਆ ਕਰਨੀ? ਅਮਨ ਨੇ ਫਿਰ ਹਾਸੇ 'ਚ ਗੱਲ ਪਾਈ। ਉਹ ਦੋਵੇਂ ਕਿੰਨਾ ਟਾਈਮ ਏਦਾਂ ਹੀ ਗੱਲਾਂ ਕਰੀ ਗਈਆਂ। ਉਦੋਂ ਤੱਕ ਚਰਨਜੀਤ ਵੀ ਕਮਰੇ ਵਿੱਚ ਆ ਗਈ। ਫਿਰ ਉਹ ਅਮਨ ਨਾਲ ਗੱਲਾਂ ਕਰਨ ਲੱਗ ਗਈ। ਰਮਨ ਜਲਦੀ ਹੀ ਸੌਂ ਗਈ। ਅਗਲੇ ਦਿਨ ਗੁਰਵੀਰ ਹੁਣੀ ਫਿਰ ਜਲਦੀ ਹੀ ਆ ਗਏ। ਅੱਜ ਉਹਨਾਂ ਨੇ ਸਾਰੇ ਕੱਪੜੇ ਵਗੈਰਾ ਖਰੀਦ ਲਏ। ਅੱਜ ਸਰਬੀ ਨਾਲ ਆਈ ਸੀ। ਵਿਆਹ ਦੇ ਕੰਮਾਂ ਕਾਜਾਂ ਦੇ ਨਾਲ ਹੀ ਉਹ ਆਪਣੀ ਮਾਂ ਸੁਰਜੀਤ ਕੌਰ ਨੂੰ ਮਿਲ ਆਊਗੀ, ਕਿਉਂਕਿ ਸੁਰਜੀਤ ਕੌਰ ਰਾਤ ਦੀ ਫਿਰ ਬਿਮਾਰ ਸੀ। ਗੁਰਵੀਰ ਤੇ ਪ੍ਰੀਤੀ ਤਾਂ ਹੁਣ ਰੋਜ਼ ਹੀ ਆਉਂਦੇ। ਜੇ ਚਰਨਜੀਤ ਨੂੰ ਲੋੜ ਹੁੰਦੀ ਤਾਂ ਸਰਬੀ ਵੀ ਆ ਜਾਂਦੀ, ਨਹੀਂ ਤਾਂ ਜ਼ਿਆਦਾ ਤਰਸੇਮ ਹੀ ਆਉਂਦਾ। ਜੱਗੀ ਵੀ ਰੋਜ਼ ਹੀ ਰਮਨ ਦੇ ਵਿਆਹ ਕਰਕੇ ਸ਼ਹਿਰ ਆਉਂਦਾ। ਇੱਕ ਦੋ ਵਾਰ ਨਿੰਮੋ ਤੇ ਬੀਬੀ ਵੀ ਆ ਗਈਆਂ। ਸਾਰਿਆਂ ਨੇ ਰਲ ਕੇ ਰਮਨ ਦੇ ਵਿਆਹ ਦੀਆਂ ਤਿਆਰੀਆਂ ਕਰ ਲਈਆਂ ਸੀ। ਹਰਵੀਰ ਦਾ ਵੀ ਦੋ ਤਿੰਨ ਦਿਨਾਂ ਬਾਅਦ ਸਤਨਾਮ ਹੁਣਾਂ ਨੂੰ ਫੋਨ ਆ ਜਾਂਦਾ। ਉਹ ਸਾਰਿਆਂ ਨੂੰ ਬਹੁਤ ਮਿਸ ਕਰਦਾ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।